ਅਸਲਾਮ ਵਾਲੇਕੁਮ ਦੋਸਤੋ, ਸਵਾਗਤ ਹੈ ਆਪ ਸਭ ਦਾ Peera Fakira Di Nagri channel ਵਿੱਚ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਜਿਹੜੀ ਮੈਂ ਤੁਹਾਨੂੰ ਵਿਧੀ ਦੱਸਾਂਗਾ, ਜੇਕਰ ਤੁਸੀਂ ਉਸ ਵਿਧੀ ਦੇ ਨਾਲ khwaja peer ਜੀ ਦਾ ਬੇੜਾ ਤਰਾ ਦਿੱਤਾ ਤਾਂ ਤੁਹਾਡੇ ਸਾਰੇ ਦੁੱਖ ਤਕਲੀਫਾਂ ਦੂਰ ਹੋ ਜਾਣਗੇ। ਜਿੰਨੀਆਂ ਵੀ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਹੋਣਗੀਆਂ ਸਾਰੀਆਂ ਖਤਮ ਹੋ ਜਾਣਗੀਆਂ। ਘਰ ਦੇ ਵਿੱਚ ਇੱਕ ਵਾਰ ਫਿਰ ਤੋਂ ਖੁਸ਼ੀਆਂ ਆਉਣਗੀਆਂ, ਬਰਕਤਾਂ ਆਉਣਗੀਆਂ। ਕਿਸੇ ਦਾ ਵੀ ਕੁਝ ਵੀ ਕੀਤਾ ਕਰਾਇਆ ਹੋਵੇਗਾ, ਚਾਹੇ ਤੁਹਾਡੇ ਘਰ ਦੇ ਕਿਸੇ ਮੈਂਬਰ 'ਤੇ ਹੋਵੇਗਾ ਜਾਂ ਫਿਰ ਤੁਹਾਡੇ ਘਰ ਦੇ ਵਿੱਚ ਕੁਝ ਕੀਤਾ ਕਰਾਇਆ ਹੋਵੇਗਾ, ਇਹ ਸਭ ਕੁਝ ਖਤਮ ਹੋਵੇਗਾ। ਚਾਹੇ ਕਿੰਨਾ ਵੀ ਵੱਡਾ ਕਾਲਾ ਜਾਦੂ ਕਿਉਂ ਨਾ ਹੋਵੇ, ਹਰ ਇੱਕ ਤਰ੍ਹਾਂ ਦਾ ਬੁਰੀ ਸ਼ਕਤੀ ਦਾ ਪ੍ਰਭਾਵ ਤੁਹਾਡੇ ਘਰ ਤੋਂ, ਤੁਹਾਡੇ ਘਰ ਦੇ ਮੈਂਬਰਾਂ ਤੋਂ ਖਤਮ ਹੋਵੇਗਾ। ਦੋਸਤੋ, ਬਸ ਤੁਸੀਂ ਸੱਚੇ ਦਿਲੋਂ ਸੱਚੀ ਸ਼ਰਧਾ ਦੇ ਨਾਲ khwaja peer ਸਰਕਾਰ ਦਾ ਬੇੜਾ ਤਾਰਨਾ ਹੈ, ਕਿਉਂਕਿ ਤੁਸੀਂ ਜਾਣਦੇ ਹੀ ਆ ਕਿ khwaja peer ਜੀ ਧਰਤੀ 'ਤੇ ਮੌਜੂਦ ਜ਼ਿੰਦਾ ਪੀਰ ਨੇ ਅਤੇ ਬਹੁਤ ਹੀ ਸ਼ਕਤੀਸ਼ਾਲੀ ਪੀਰ ਨੇ। ਅਜਿਹੇ ਪੀਰ ਨੇ ਜਿਨ੍ਹਾਂ ਦੇ ਅੱਗੇ ਕੋਈ ਵੀ ਬੁਰੀ ਸ਼ਕਤੀ ਟਿਕ ਨਹੀਂ ਸਕਦੀ, ਕੋਈ ਵੀ ਵੱਡੀ ਤੋਂ ਵੱਡੀ ਮੁਸ਼ਕਿਲ ਟਿਕ ਨਹੀਂ ਸਕਦੀ। ਜੇਕਰ ਤੁਸੀਂ ਉਹਨਾਂ ਦੀ ਸ਼ਰਨ ਵਿੱਚ ਜਾਓਗੇ, ਉਹਨਾਂ ਦੀ ਨਿਗਹਿਬਾਨੀ ਵਿੱਚ ਜਾਓਗੇ, ਤਾਂ ਤੁਹਾਨੂੰ ਜ਼ਿੰਦਗੀ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਮਿਲਣਗੀਆਂ। ਦੋਸਤੋ, ਬੇੜਾ ਦੇਣ ਦਾ ਇੱਕ ਤਰੀਕਾ ਹੁੰਦਾ ਹੈ, ਇੱਕ ਸਲੀਕਾ ਹੁੰਦਾ ਆ। ਬੇੜਾ ਦੇਣ ਲਈ ਬੇੜਾ ਬਣਾਉਣਾ ਪੈਂਦਾ ਆ। ਬੇੜਾ ਬਣਾ ਕੇ ਤੁਸੀਂ ਉਸ ਵਿੱਚ ਮਿੱਠੇ ਚਾਵਲ ਰੱਖਣੇ ਨੇ। ਚੌਮੁਖਾ ਚਿਰਾਗ khwaja peer ਦੇ ਨਾਮ ਦਾ ਰੌਸ਼ਨ ਕਰਨਾ ਹੈ। ਬੇੜੇ 'ਤੇ ਇਤਰ ਛਿੜਕ ਦੇਣਾ ਹੈ। ਦੋ ਗੁਲਾਬ ਦੇ ਫੁੱਲ, ਦੋ ਇਲਾਇਚੀ, ਦੋ ਲੌਂਗ ਅਤੇ ਲੱਡੂ, ਪਤਾਸੇ ਅਤੇ ਇੱਕ ਮਿੱਠਾ ਪਾਨ ਅਤੇ ਇੱਕ ਸਿਗਰਟ। ਚਿਰਾਗ ਰੌਸ਼ਨ ਕਰ ਦੇਣਾ ਹੈ, ਸਿਗਰਟ ਜਲਾ ਲੈਣੀ ਹੈ। ਇਹ ਸਾਰਾ ਸਮਾਨ ਬੇੜੇ ਵਿੱਚ ਰੱਖ ਕੇ ਤੁਸੀਂ ਆਪਣੇ ਸਿਰ ਤੋਂ ਸੱਤ ਵਾਰ ਕਲੋਕਵਾਈਜ਼, ਜਿਸ ਦਿਸ਼ਾ ਵੱਲ ਟਾਈਮ ਪੀਸ ਘੁੰਮਦਾ ਹੈ ਉਸ ਦਿਸ਼ਾ ਵੱਲ ਆਪਣੇ ਸਿਰ ਤੋਂ ਸੱਤ ਵਾਰ ਵਾਰ ਕੇ, ਇਸ ਤੋਂ ਪਹਿਲਾਂ ਬੇੜੇ ਦੇ ਵਿੱਚ ਅਗਰਬੱਤੀ ਵੀ ਜ਼ਰੂਰ ਰੌਸ਼ਨ ਕਰਨੀ ਹੈ। ਉਸ ਤੋਂ ਬਾਅਦ ਸਿਰ ਤੋਂ ਵਾਰ ਲੈਣਾ ਹੈ। ਦੋਸਤੋ, ਇਸ ਵਿਧੀ ਨੂੰ ਕਰਨ ਲਈ ਤੁਸੀਂ ਸ਼ੁਕਲ ਪਕਸ਼ ਦਾ ਪਹਿਲਾ ਗੁਰੂਵਾਰ ਲੈਣਾ ਹੈ। ਸ਼ੁਕਲ ਪਕਸ਼ ਦੇ ਪਹਿਲੇ ਗੁਰੂਵਾਰ ਦੇ ਦਿਨ ਹੀ ਤੁਸੀਂ ਇਹ ਬੇੜਾ ਤਰਾਉਣਾ ਹੈ। ਤੇ ਦੋਸਤੋ, ਪੰਜ ਗੁਰੂਵਾਰ ਤੁਸੀਂ ਲਗਾਤਾਰ ਬੇੜਾ ਤਰਾਉਣਾ ਹੈ ਅਤੇ ਸਵਾ ਮਹੀਨੇ ਦਾ ਇਹ ਕੰਮ ਹੈ। ਸਵਾ ਮਹੀਨੇ ਤੁਸੀਂ ਬਿਲਕੁਲ ਪਰਹੇਜ਼ ਕਰਨਾ ਹੈ ਖਾਣ ਪੀਣ ਦਾ, ਮੀਟ, ਮੱਛੀ, ਸ਼ਰਾਬ, ਇਸ ਤਰ੍ਹਾਂ ਦੀਆਂ ਚੀਜ਼ਾਂ ਤੋਂ ਪਰਹੇਜ਼ ਕਰਨਾ ਹੈ ਅਤੇ ਬ੍ਰਹਮਚਾਰੇ ਦਾ ਪਾਲਣ ਕਰਨਾ ਹੈ। ਅਤੇ ਸਵਾ ਮਹੀਨੇ ਦੇ ਵਿੱਚ ਵਿੱਚ ਹੀ ਤੁਹਾਨੂੰ khwaja peer ਜੀ ਦੀ ਕਿਰਪਾ ਰਹਿਮਤ ਨਜ਼ਰ ਆਉਣ ਲੱਗ ਜਾਵੇਗੀ। ਸਿਰਫ ਸਵਾ ਮਹੀਨੇ ਦੇ ਵਿੱਚ ਹੀ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਦਾ ਖਾਤਮਾ ਹੋ ਜਾਵੇਗਾ। ਘਰ ਦੇ ਵਿੱਚ ਫਿਰ ਤੋਂ ਰੌਣਕਾਂ ਆਉਣਗੀਆਂ। ਬਿਨਾਂ ਗੱਲ ਤੋਂ ਹੋ ਰਹੇ ਲੜਾਈਆਂ ਝਗੜੇ ਜਾਂ ਫਿਰ ਬਿਨਾਂ ਵਜ੍ਹਾ ਤੋਂ ਜਿਹੜੇ ਦਵਾਈਆਂ 'ਤੇ ਪੈਸੇ ਲੱਗਦੇ ਨੇ, ਇਸ ਤਰ੍ਹਾਂ ਦੀਆਂ ਮੁਸ਼ਕਲਾਂ ਤੋਂ ਨਿਜਾਤ ਮਿਲੇਗੀ। ਰੱਬ ਦੇ ਦਰ ਘਰ ਵਿੱਚ ਪੈਸੇ ਖਰਚ ਕਰਨ ਜੋਗੇ ਤੁਹਾਨੂੰ ਸਰਕਾਰ ਨੇ ਕਰ ਦੇਣਾ ਹੈ। ਕਾਰੋਬਾਰ ਵਿੱਚ ਬਰਕਤ ਆਵੇਗੀ ਤੇ ਸਾਰੀਆਂ ਮੁਸ਼ਕਲਾਂ ਹੱਲ ਹੋਣਗੀਆਂ। ਬਸ ਤੁਸੀਂ ਸੱਚੀ ਸ਼ਰਧਾ ਦੇ ਨਾਲ, ਨੇਕ ਨੀਤੀ ਦੇ ਨਾਲ ਇਸ ਵਿਧੀ ਨੂੰ ਕਰਨਾ ਹੈ। ਆਪਣੇ ਸਿਰ ਤੋਂ ਵਾਰ ਕੇ ਬੇੜੇ ਨੂੰ ਤਰਾ ਆਉਣਾ ਹੈ ਅਤੇ ਨਾਲ ਹੀ ਜਿਹੜੀਆਂ ਵੀ ਤੁਹਾਡੀਆਂ ਪਰੇਸ਼ਾਨੀਆਂ ਜ਼ਿੰਦਗੀ ਵਿੱਚ, ਉਹਨਾਂ ਪਰੇਸ਼ਾਨੀਆਂ ਨੂੰ ਦੂਰ ਕਰਨ ਲਈ khwaja peer ਦੇ ਚਰਨਾਂ ਦੇ ਵਿੱਚ ਤੁਸੀਂ ਬੇਨਤੀ ਕਰ ਦੇਣੀ ਹੈ। ਇਨਸ਼ਾਅੱਲਾ khwaja peer ਸਰਕਾਰ ਤੁਹਾਡਾ ਬੇੜਾ ਮਨਜ਼ੂਰ ਕਰਨ, ਤੁਹਾਡੀਆਂ ਹਰ ਇੱਕ ਮੁਸ਼ਕਿਲਾਂ ਨੂੰ ਖਤਮ ਕਰਨ ਤੇ ਤੁਹਾਡੀ ਸਾਰਿਆਂ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਭਰਨ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਕਲਿੱਕ ਕਰਨਾ ਤਾਂ ਜੋ ਆਪ ਸਭ ਨੂੰ ਸਾਡੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਇਸੇ ਤਰ੍ਹਾਂ ਦੇ ਕਲਮੇ, ਮੰਤਰ ਪਾਠ, ਦੁਆ, ਫਰਿਆਦ, ਅਮਲ, ਵਜ਼ੀਫੇ ਆਪ ਸਭ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੈ ਪੀਰਾਂ ਦੀ।